ਹਾਂਜੀ, ਆਓ ਜੀ, ਇੱਕ ਮਿੰਟ ਬੈਠੋ।
ਬੈਠ ਬੈਠ ਬੈਠ, ਤੁਸੀਂ ਬੈਠ ਜਾਓ, ਥੱਲੇ ਬੈਠ ਜਾਓ। ਉਹ ਪਿੱਛੇ ਹੀ ਖੜਾ ਸੀ। ਇੰਨੀ ਵਧੀਆ ਗੱਲ ਚੱਲ ਰਹੀ, ਸਾਰਾ ਸੱਤਿਆਨਾਸ਼ ਕਰਤਾ ਉਹਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂਗਾ ਸਮੂਹ ਨੌਜਵਾਨਾਂ ਨੂੰ ਕਿ ਅਸੀਂ ਮੰਡ ਸਾਹਿਬ ਨੂੰ ਨਹੀਂ ਬੁਲਾ ਰਹੇ, ਕਿਰਪਾ ਕਰਕੇ ਸ਼ਾਂਤ ਰਹੋ। ਇੱਕ ਮਿੰਟ ਜੀ, ਇੱਕ ਮਿੰਟ ਜੀ, ਨਹੀਂ, ਅਸੀਂ ਸਟੇਜ ਨੂੰ ਖਰਾਬ ਕਰਨੀ। ਜੇ ਸੰਗਤ, ਜੇ ਨੌਜਵਾਨ ਤਬਕਾ ਨਹੀਂ ਚਾਹੁੰਦਾ ਸੁਣਨਾ, ਅਸੀਂ ਇਹ ਇਜਾਜ਼ਤ ਦਿਆਂਗੇ। ਤੇ ਇੱਕ ਮਿੰਟ ਜੀ, ਨੌਜਵਾਨ ਜਿਹੜੇ ਵੀਰ ਆਏ ਨੇ, ਕਿਰਪਾ ਕਰਕੇ ਸ਼ਾਂਤ ਹੋ ਜਾਓ। ਜੇ ਤੁਸੀਂ ਨੌ ਜੇ ਤੁਸੀਂ ਮੰਡ ਸਾਹਿਬ ਨੂੰ ਨਹੀਂ ਸੁਣਨਾ ਚਾਹੁੰਦੇ, ਕਿਰਪਾ ਕਰਕੇ ਸ਼ਾਂਤ ਰਹੋ, ਕਿਰਪਾ ਕਰਕੇ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਹਾਂਜੀ, ਹੈਂ,
ਮੰਡ ਸਾਹਿਬ ਜੀ, ਬੈਠੋ ਤੁਸੀਂ। ਹਾਂ।
ਹੋ ਗਏ, ਹੋ ਗਏ,
ਵਾਹਿਗੁਰੂ ਜੀ ਕਾ ਖਾਲਸਾ,
ਆ ਦੇਖੋ ਕਿੱਥੋਂ ਆ ਕੇ ਗਿਆ, ਕਿੱਥੋਂ ਆ ਕੇ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸਿੱਖ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਅਸੀਂ ਜੇ ਅਸੀਂ ਖਾਲਸਾ ਪੰਥ ਦੇ ਸਮਾਗਮ ਵਿੱਚ ਗੁਰੂ ਦੇ ਭੈ ਭਾਵਨੀ ਵਿੱਚ ਰਹਿ ਕੇ ਬਹਿ ਨਹੀਂ ਸਕਦੇ, ਤੇ ਅਸੀਂ ਸਾਡੇ ਤੋਂ ਪੰਥ ਨੂੰ ਉਮੀਦ ਕੀ ਆ, ਦੁਨੀਆ ਨੂੰ ਉਮੀਦ ਕੀ ਆ?
ਉਹ ਪਿੱਛੇ
ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ
ਬੈਠ ਜਾਓ। ਹੈਲੋ, ਉਹ ਯਾਰ ਨੀਚੇ ਮੋਰੇ ਕੋ ਮੋਰੇ ਖੜਾ ਹੋ ਗਿਆ, ਉਹ ਮੋਰੇ ਖੜਾ, ਹੈਲੋ,
ਕਿ ਕਿ ਸ਼ਾਂਤਮਈ ਤਰੀਕੇ ਦੇ ਨਾਲ ਦੀਵਾਨ ਵਿੱਚ ਸਜੋ।
ਕੈਮਰੇ ਦੇ ਮੋਰੇ ਖੜਾ ਹੋ ਗਿਆ। ਹਾਂ,
ਤੁਹਾਡੀ ਗੱਲ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਰਿਆਂ ਨੂੰ ਬੇਨਤੀ ਹੈ, ਜੇ ਆਪਾਂ ਗੁਰੂ ਦੇ ਸਿੱਖ ਹਾਂ ਤੇ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਇਹ ਇਕੱਠ ਬੁਲਾਇਆ ਪੰਥ ਦਾ ਕੋਈ ਫੈਸਲਾ ਕਰਨ ਵਾਸਤੇ, ਅਗਲਾ ਪੈਂਤੜਾ ਉਲੀਕਣ ਵਾਸਤੇ। ਜੇ ਅਸੀਂ ਗੱਲ ਸੁਣਾ ਤੇ ਸੁਣ ਹੀ ਨਹੀਂ ਸਕਦੇ, ਤਾਂ ਫਿਰ ਸਾਡੇ ਤੋਂ ਪੰਥ ਨੂੰ ਕੀ ਉਮੀਦ ਆ? ਸਾਰਿਆਂ ਨੂੰ ਬੇਨਤੀ ਹੈ।
ਪਹਿਲਾਂ ਸੰਗਤ ਰੂਪ ਦੇ ਵਿੱਚ ਸੰਗਤ ਰੂਪ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਭਾਈ, ਇਹ ਇਕੱਠ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਬੱਤ ਖਾਲਸਾ ਦੁਆਰਾ ਚੁਣੇ ਗਏ ਭਾਈ ਜਗਤਾਰ ਸਿੰਘ ਹਵਾਰਾ ਨੇ ਬੁਲਾਇਆ। ਉਹਨਾਂ ਨੇ ਕਿਹਾ, ਉਹਨਾਂ ਨੇ ਸੁਨੇਹਾ ਘੱਲਿਆ ਵੀ ਇਹਨਾਂ ਨੂੰ ਵੀ ਸੱਦੋ, ਇਹਨਾਂ ਦੀਆਂ ਗੱਲਾਂ ਵੀ ਸੁਣੋ, ਅੱਗੇ ਨਵਾਂ ਪੈਂਤੜਾ ਉਲੀਕੋ। ਜੇ ਆਪਾਂ ਉਹਨਾਂ ਦਾ ਸੁਨੇਹਾ ਵੀ ਨਹੀਂ ਮੰਨਣਾ ਤੇ ਜੇ ਅਸੀਂ ਕੋਈ ਸੁਝਾਅ ਵੀ ਨਹੀਂ ਦੇਣਾ, ਸਿਰਫ ਅਸੀਂ ਰੌਲਾ ਪਾ ਕੇ ਚਲੇ ਜਾਣਾ, ਤਾਂ ਫਿਰ ਪੰਥ ਨਿਰਾਸ਼ਾ ਦੇ ਹੋਰ ਵੀ ਆਲਮ ਚ ਪੈ ਜਾਏਗਾ, ਪ੍ਰਾਪਤੀ ਕੋਈ ਨਹੀਂ ਹੋਏਗਾ। ਕਿਸੇ ਨੂੰ ਕਿਸੇ ਨੇ ਰੋਕਿਆ ਨਹੀਂ। ਮੇਰੀ ਗੱਲ ਸੁਣੋ ਧਿਆਨ ਦੇ ਨਾਲ। ਉਹ ਜਿਸ ਖਾਲਿਸਤਾਨ ਦੀ ਤੁਸੀਂ ਗੱਲ ਕਰਦੇ ਜੇ, ਜਿਸ ਲਈ ਤੁਸੀਂ ਰੌਲਾ ਪਾਉਂਦੇ ਜੇ, ਮੈਂ ਜੇਲ੍ਹ ਵਿੱਚ ਰਿਹਾ, ਮੈਂ ਪਹਿਲਾਂ ਹੁਣ ਸਾਢੇ ਪੰਜ ਸਾਲ, ਉਸ ਤੋਂ ਪਹਿਲਾਂ ਵੀ ਕਿੰਨੇ ਸਾਲ, ਕੋਈ ਦੱਸੇ ਕਿ ਕਿਸੇ ਨੇ ਮੇਰੀ ਮੁਲਾਕਾਤ ਵੀ ਕੀਤੀ ਹੋਏ। ਇਹ ਸਾਰੇ ਮੈਨੂੰ ਵੇਖ ਕੇ ਜਦੋਂ ਪੁਲਿਸ ਇੰਨੀ ਵੱਡੀ ਗਿਣਤੀ ਦੇ ਵਿੱਚ ਮੈਨੂੰ ਕੋਰਟ 'ਚ ਲੈ ਕੇ ਆਉਂਦੀ ਸੀ, ਸਾਰੇ ਮੂੰਹ ਪਰਾਂ ਨੂੰ ਕਰਕੇ ਲੈ ਜਾਂਦੇ ਸੀ। ਜਿਨ੍ਹਾਂ ਨੇ ਕੁਝ ਕਰਨਾ ਹੁੰਦਾ ਉਹ ਜੇਲ੍ਹ ਵਿੱਚ ਵੀ ਕਰ ਦਿੰਦੇ ਆ, ਜਿਨ੍ਹਾਂ ਨੇ ਨਹੀਂ ਕਰਨਾ ਰੌਲਾ ਪਾ ਕੇ ਕੁਝ ਨਹੀਂ ਹੋਣਾ। ਜੋ ਪ੍ਰੋਗਰਾਮ ਅੱਜ ਦਾ ਮਿਥਿਆ, ਜੋ ਮਤੇ ਪਾਸ ਕਰਨੇ ਨੇ, ਜੋ ਐਲਾਨਨਾਮੇ ਪਾਸ ਕਰਨੇ ਨੇ, ਉਹਨਾਂ ਦੀ ਉਹਨਾਂ ਨੂੰ ਸੁਣ ਕੇ ਚੱਲੋ। ਇਹ ਪੰਜ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਤੇ ਜਿਨ੍ਹਾਂ ਨੇ ਉਸ ਸਮੇਂ ਇੱਕ ਸਿਧਾਂਤਕ ਫੈਸਲਾ ਕੀਤਾ ਸੀ, ਉਹ ਵੀ ਸਾਡੇ ਇਸ ਸਮਾਗਮ ਦੇ ਵਿੱਚ ਬੈਠੇ ਹਨ। ਉਹਨਾਂ ਵਿੱਚੋਂ ਇੱਕ ਸਿੰਘ ਨੂੰ ਅਸੀਂ ਬੁਲਾ ਚੁੱਕੇ ਹਾਂ, ਬਾਕੀਆਂ ਤੋਂ ਖਿਮਾ ਦੀ ਜਾਚਨਾ ਕਰਦੇ ਹਾਂ। ਇਹ ਭਾਈ ਹਵਾਰਾ ਦਾ ਸੁਨੇਹਾ ਹੈ, ਉਹਨਾਂ ਨੇ ਸੁਨੇਹਾ ਭੇਜਿਆ, ਇਹ ਆਏ, ਸਾਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਸੁਣ ਕੇ ਅਗਲਾ ਫੈਸਲਾ ਲੈਣਾ ਚਾਹੀਦਾ ਹੈ। ਜੇ ਅਸੀਂ ਗੱਲ ਸੁਣ ਨਹੀਂ ਸਕਦੇ, ਸਾਡੇ ਵਿੱਚ ਸਮਾਗਮ ਵਿੱਚ ਬੈਠਣ ਦਾ ਡਿਸਪਲਿਨ ਨਹੀਂ ਰਹੀ ਤੇ ਸਾਡੇ ਤੋਂ ਪੰਥ ਨੂੰ, ਕੌਮ ਨੂੰ ਕੋਈ ਆਸ ਨਹੀਂ। ਕਿਹਨੂੰ ਰੋਕਿਆ ਕਿ ਤੁਸੀਂ ਸਾਡੇ ਤੱਕ ਸੀਮਿਤ ਰਹੋ? ਸਾਡਾ ਕੰਮ ਸੀ, ਸਾਡੀ ਜ਼ਿੰਮੇਵਾਰੀ ਲਾਈ ਸੀ ਕਿ ਇਹ ਇਕੱਠ ਬੁਲਾਉਣਾ, ਵਿਚਾਰਾਂ ਲੈਣੀਆਂ, ਅਸੀਂ ਵਿਚਾਰਾਂ ਲਈਆਂ ਨੇ, ਕਿਉਂਕਿ ਇਸ ਇਕੱਠ ਦਾ ਵਿਸ਼ਾ ਕੀ ਹੈ, ਉਸ ਵਿਸ਼ੇ ਵਿੱਚ ਰਹੀਏ। ਇਤਿਹਾਸ ਵੀ ਸਭ ਕੁਝ ਸਭ ਨੂੰ ਪਤਾ ਹੈ ਤੇ ਗੱਲਾਂ ਜੋ ਹੋਈਆਂ ਉਹ ਵੀ ਪਤਾ ਹੈ, ਜੋ ਪ੍ਰਾਪਤੀ ਹੈ ਉਹ ਵੀ ਪਤਾ ਹੈ, ਜੋ ਨਿਰਾਸ਼ਤਾ ਫੈਲੀ ਹੈ ਉਹ ਵੀ ਪਤਾ ਹੈ। ਜੇ ਅਸੀਂ ਇਹ ਜਾਣਦੇ ਹੋਏ ਵੀ ਸਟੇਜਾਂ ਉੱਤੇ ਇੱਕ ਦੂਜੇ ਨੂੰ ਤਾਨੇ ਮਿਹਣੇ ਮਾਰਨ ਦਾ ਯਤਨ ਕਰੀਏ ਤਾਂ ਸਾਡੇ ਤੋਂ ਨਾ ਸਾਡੇ ਤੇ ਗੁਰੂ ਖੁਸ਼ ਹੈ, ਨਾ ਸਾਨੂੰ ਗੁਰੂ ਦੀ ਹਜ਼ੂਰੀ ਵਿੱਚ ਬੈਠਣ ਦੀ ਜਾਚ ਆਈ ਹੈ ਤੇ ਨਾ ਸਾਡੇ ਤੋਂ ਪੰਥ ਨੂੰ ਕੋਈ ਉਮੀਦ ਹੈ। ਮੈਂ ਬੇਨਤੀ ਕਰਦਾ ਹਾਂ ਭਾਈ ਧਿਆਨ ਸਿੰਘ ਜੀ ਮੰਡ ਨੂੰ ਕਿ ਉਹ ਸੰਖੇਪ ਵਿੱਚ, ਕਿਉਂਕਿ ਸਮਾਂ ਜ਼ਿਆਦਾ ਹੋ ਗਿਆ, ਆਪਣੀ ਗੱਲ ਦੋ ਮਿੰਟ ਦੇ ਵਿੱਚ ਕਹਿਣ। ਮੈਂ ਜ਼ਿੰਮੇਵਾਰ ਹਾਂ, ਮੈਂ
ਉਠੋ ਜੀ, ਉਠੋ, ਬੋਲੋ, ਉਠੋ ਜਥੇਦਾਰ ਜੀ, ਉਠੋ, ਬੋਲੋ ਤੁਸੀਂ।
ਕੋਈ ਨਹੀਂ ਆਏਗਾ।
ਹੈਲੋ ਜਥੇਦਾਰ ਜੀ, ਉਠੋ, ਬੋਲੋ, ਬੋਲੋ, ਉਠੋ ਜਥੇਦਾਰ ਜੀ, ਉਠੋ।
ਫੈਸਲਾ ਕਰਨਾ, ਉਹ ਫੈਸਲੇ ਵਾਸਤੇ ਅਸੀਂ ਜੋ ਪੰਥ ਦੇ ਸੁਝਾਅ ਲਏ ਸੀ, ਅੱਜ ਵੀ ਜੋ ਆਏ ਨੇ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਪੋਜ਼ਿਟਿਵ ਸੁਝਾਅ ਕੋਈ ਵਿਰਲਾ ਹੀ ਆਇਆ ਹੈ, ਤਾਨੇ ਮਿਹਣੇ ਵੱਧ ਆਏ ਹਨ। ਮੈਂ ਬੇਨਤੀ ਕਰਨਾ ਭਾਈ ਧਿਆਨ ਸਿੰਘ ਮੰਡ ਨੂੰ ਤੇ ਸਾਰੇ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੇ ਗੁਰੂ ਦੇ ਸਿੱਖ ਹੋ ਤਾਂ ਦਸਮ ਪਾਤਸ਼ਾਹ ਦਾ ਹੁਕਮ ਮੰਨਦੇ ਹੋ। ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਹਵਾਰਾ ਸਿੰਘ ਦਾ ਪਿਆਰ ਹੈ ਤਾਂ ਉਹਨਾਂ ਨੇ ਸੁਨੇਹਾ ਭੇਜਿਆ, ਉਹਨਾਂ ਦਾ ਸੁਨੇਹਾ ਮੰਨ ਕੇ ਆਏ ਨੇ। ਸਾਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਆ। ਆਪਣਾ ਪੱਖ ਰੱਖ ਸਕਦੇ ਹੋ ਭਾਈ ਧਿਆਨ ਸਿੰਘ ਮੰਡ ਨੂੰ ਬੇਨਤੀ। ਮੈਂ ਬੇਨਤੀ ਕਰਨਾ ਭਾਈ ਧਿਆਨ ਸਿੰਘ ਜੀ ਮੰਡ ਨੂੰ ਕਿ ਉਹ ਸਟੇਜ ਤੇ ਆਉਣ, ਉਹ ਸਟੇਜ ਤੇ ਆਉਣ ਤੇ ਆਪਣੀ ਗੱਲ।
ਭਾਈ ਸਾਹਿਬ ਬਹਿ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਕੌਮ ਨੂੰ ਬੇਨਤੀ ਹੈ ਕਿ ਸਿੱਖ ਕੌਮ ਲਈ ਪੰਜਾਂ ਪਿਆਰਿਆਂ ਤੋਂ ਵੱਡਾ ਕੋਈ ਰਤਬਾ ਨਹੀਂ। ਸੋ ਮੈਂ ਬੇਨਤੀ ਕਰ ਰਿਹਾ ਹਾਂ, ਜਦੋਂ ਵੀ ਪੰਥ ਦੇ ਉੱਤੇ ਸੰਕਟ ਦਾ ਸਮਾਂ ਆਇਆ ਤਾਂ ਪੰਜਾਂ ਪਿਆਰਿਆਂ ਨੇ ਹੱਲ ਕੀਤਾ। ਸੋ ਮੈਂ ਬੇਨਤੀ ਕਰਦਾ ਕਿ ਪੰਜ ਸਿੰਘ ਸਾਹਿਬਾਨ ਜਿਨ੍ਹਾਂ ਨੇ ਅਖੌਤੀ ਅਖੌਤੀ ਅਕਾਲੀ ਆਗੂਆਂ ਦੇ ਫੈਸਲੇ ਨੂੰ ਬੰਦ ਕਰਕੇ ਆਪਣੇ ਜ਼ਮੀਰ ਦੀ ਆਵਾਜ਼ ਨੂੰ ਬੁਲੰਦ ਕੀਤਾ ਸੀ, ਉਹ ਆ ਕੇ ਕਮਾਨ ਸੰਭਾਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਇਧਰੋਂ ਪਿੱਛੇ ਹੋ ਜਾਓ ਸਾਰੇ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫੈਸਲਾ ਹੈ, ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਇਹਦੀ ਪ੍ਰਾਪਤੀ ਵਾਸਤੇ ਇਹ ਕਿਤੇ ਮੁਸਲਮਾਨਾਂ ਨੂੰ ਉਪਦੇਸ਼ ਹੈ ਕਿ ਜਾਂ ਹਿੰਦੂਆਂ ਨੂੰ ਜਾਂ ਈਸਾਈਆਂ ਨੂੰ ਉਪਦੇਸ਼ ਹੈ? ਇਹ ਸਾਨੂੰ ਸਿੱਖਾਂ ਨੂੰ ਉਪਦੇਸ਼ ਹੈ ਕਿ ਮੇਰੀ ਮੇਰੀ ਬੰਦ ਕੀਤੀ ਜਾਵੇ। ਔਰ ਦੂਸਰੀ ਬੇਨਤੀ ਇਹ ਵੀ ਅਗਾਂਹ ਕੋ ਤਰੰਗ ਵਾਲੀ ਗੱਲ ਕੌਣ ਕਰੇਗਾ?
ਔਰ ਇੱਕ ਹੋਰ ਬੇਨਤੀ ਹੈ, ਕਿਉਂਕਿ ਮੈਂ ਜ਼ਿਆਦਾ ਨਹੀਂ ਬੋਲਣਾ, ਕਿਉਂਕਿ ਹੁਣ ਜਥੇਦਾਰ ਜੀ ਨੇ ਬੋਲਣਾ। ਅਗਲੀ ਗੱਲ ਇਹ ਹੈ ਕਿ ਅਗਾਂਹ ਕੋ ਤਰੰਗ ਜਿਹੜਾ ਕੌਣ ਚੱਲੇਗਾ, ਕਿਵੇਂ ਚੱਲੇਗਾ। ਜਿਹੜੀ ਗੱਲ ਕੀਤੀ ਗਈ ਹੈ ਤਰਨਾ ਦਲ ਦੀ ਜਾਂ ਬੁੱਢਾ ਦਲ ਦੀ, ਉਹ ਸਾਰਾ ਇਤਿਹਾਸ ਸਾਡਾ ਜਿਹੜਾ ਸਾਨੂੰ ਦੱਸਦਾ ਹੈ ਕਿ ਕਿਵੇਂ ਕੀ ਕਰਨਾ ਹੈ ਤੇ ਕਿਵੇਂ ਕੀ ਨਹੀਂ ਕਰਨਾ। ਜਬ ਲਗ ਦੁਨੀਆ ਰਹੀ ਹੈ ਨਾਨਕ ਕੇ ਸੁਣੀਐ ਕਿਸ ਕਹੀਐ, ਇਹ ਕਿਹਦੇ ਵਾਸਤੇ ਹੈ? ਨੌਜਵਾਨਾਂ ਦੇ ਮਨਾਂ ਵਿੱਚ ਵਲਵਲੇ ਆ, ਬਿਲਕੁਲ ਉਹਨਾਂ ਦੇ ਨਾਲ ਅਸੀਂ ਬਿਲਕੁਲ ਸੌ ਪਰਸੈਂਟ ਸਹਿਮਤ ਹਾਂ। ਕੋਈ ਇੱਕ ਪਰਸੈਂਟ ਵੀ ਅਸੀਂ ਉਹਨਾਂ ਦੇ ਵਿਰੁੱਧ ਨਹੀਂ ਆ। ਬਿਲਕੁਲ ਨੌਜਵਾਨਾਂ ਨੇ ਹੀ ਕਾਜ ਸਾਰੇ ਸਵਾਰਨੇ ਆ, ਪਰ ਸਾਨੂੰ ਆਪਣੀ ਹੋਸ਼ ਟਿਕਾਣੇ ਰੱਖ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵ ਗੋੜੀ, ਗੁਰਮੁਖ ਬਹਿਸੋ ਸਫਾ ਵਿਛਾਏ। ਜਿੰਨੇ ਵੀ ਬੋਲਣਾ ਹੈ, ਉਹ ਸੰਖੇਪ ਵਿੱਚ ਬੋਲੇ ਤੇ ਬੋਲ ਕੇ ਉਹ ਜਾਵੇ। ਸਾਨੂੰ ਉਹਦਾ ਸੁਣਨ ਦਾ ਹੱਕ ਹੈ। ਜਿਹੜੀ ਵਿਰੋਧ ਵਾਲੀ ਗੱਲ ਹੈ, ਇਹ ਅਸੀਂ ਕਦੀ ਵੀ ਆਪਣੇ ਘਰ ਵਿੱਚ ਬੈਠ ਕੇ ਕਰ ਸਕਦੇ ਹਾਂ। ਆਪਣੇ ਘਰਾਂ ਵਿੱਚ ਕੀ ਘਰ ਵਾਲੀ ਦੀ ਘਰ ਵਾਲੇ ਦੀ ਲੜਾਈ ਨਹੀਂ ਹੁੰਦੀ ਜਾਂ ਧੀਆਂ ਪੁੱਤਰਾਂ ਨਾਲ ਲੜਾਈ ਨਹੀਂ ਹੁੰਦੀ? ਉਦੋਂ ਤਾਂ ਆਪਾਂ ਆਪਣੀ ਘਰ ਵਾਲੀ ਨੂੰ ਕਹਿੰਦੇ ਚੁੱਪ ਕਰ ਜਾ, ਹੌਲੀ ਬੋਲ, ਬਾਹਰ ਦੇ ਲੋਕ ਸੁਣ ਕੇ ਕੀ ਕਹਿਣਗੇ? ਇੱਥੇ ਵਰਲਡ ਦਾ ਮੀਡੀਆ ਸਾਹਮਣੇ ਸਾਰਾ ਬੈਠਾ ਤੇ ਤੁਸੀਂ ਕੀ ਇਹ ਕੰਮ ਕਰ ਰਹੇ ਹੋ? ਕਿਵੇਂ ਕੀ ਮੈਸੇਜ ਦੇਣਾ ਚਾਹੁੰਦੇ ਇਸ ਇਕੱਠ ਦੇ ਵਿੱਚੋਂ ਆਪਾਂ? ਅਸੀਂ ਜਿਹੜੀਆਂ ਬੇਨਤੀਆਂ ਕੀਤੀਆਂ, ਭਾਵੇਂ ਭਾਈ ਸਤਨਾਮ ਸਿੰਘ ਦੇ ਰਾਹੀਂ ਭੇਜ ਦਿੱਤੀਆਂ ਸੀ, ਅਸੀਂ ਆਗਰੇ ਤੋਂ ਚੱਲ ਕੇ ਸਵੇਰ ਦੇ ਇੱਥੇ ਪਹੁੰਚੇ ਹਾਂ। ਅਸੀਂ ਆਹ ਚੀਜ਼ ਨਹੀਂ ਵੇਖਣ ਵਾਸਤੇ ਆਏ, ਅਸੀਂ ਇੱਥੇ ਇਹ ਵੇਖਣ ਵਾਸਤੇ ਆਏ ਹਾਂ ਕਿ ਸਾਡੀ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋ ਰਹੀ ਹੈ ਤੇ ਸਾਨੂੰ ਉਹਦੇ ਵੱਲ ਵਧਣਾ ਚਾਹੀਦਾ। ਜਿੰਨੀਆਂ ਮਰਜ਼ੀ ਲੜਾਈਆਂ ਕਰ ਲਈਏ, ਕੱਚੀ ਲੱਸੀ ਤੇ ਲੜਾਈ ਕਦੀ ਮੁੱਕਦੀ ਹੈ? ਕੱਚੀ ਲੱਸੀ ਤੇ ਕਦੀ ਲੜਾਈ ਨਹੀਂ ਮੁੱਕੀ। ਇਸ ਕਰਕੇ ਆਓ, ਜਿਨ੍ਹਾਂ ਨੂੰ ਸਟੇਜ ਵੱਲੋਂ ਟਾਈਮ ਦਿੱਤਾ ਜਾਂਦਾ ਉਹਨਾਂ ਨੂੰ ਬੋਲਣ ਦਿਓ। ਉਹਨਾਂ ਦੇ ਵਿਚਾਰਾਂ ਨਾਲ ਨਾ ਸਹਿਮਤ ਹੋਵਾਂਗੇ ਤਾਂ ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।